ਨਮਸਕਾਰ ਜੀ, ਮੇਰਾ ਨਾਮ ਹਰਬੰਸ ਲਾਲ ਗਰਗ, ਸੰਗਰੂਰ ਤੋਂ ਬਿਲੋਂਗ ਕਰਦਾ ਮੈਂ। ਮੈਂ ਸਤਾਹਠ ਸਾਲ ਦੀ ਮੇਰੀ ਉਮਰ ਹੈ। ਮੈਂ ਉੱਨੀ ਸੌ ਪਝੱਤਰ ਤੋਂ ਨਿਊਜ਼ਪੇਪਰ ਦੀ ਕਲੈਕਸ਼ਨ ਕਰਦਾ ਆ ਰਿਹਾ। ਇਸ ਟਾਈਮ ਮੇਰੇ ਕੋਲ ਪੈਂਹਠ ਭਾਸ਼ਾਵਾਂ ਦੇ ਵੱਖਰੇ ਵੱਖਰੇ ਪੈਂਤੀ ਸੌ ਪਲੱਸ ਟਾਈਟਲ ਮੇਰੀ ਕਲੈਕਸ਼ਨ ਦੇ ਵਿੱਚ ਹੈਗੇ, ਜੋ ਕਿ ਜੇ ਨਿਊਜ਼ਪੇਪਰ ਵੈਸੇ ਗਿਣੀ ਤੇ ਜਾਵੇ ਤਾਂ ਵੀਹ ਹਜ਼ਾਰ ਤੋਂ ਪਲੱਸ ਮੇਰੇ ਕਲੈਕਸ਼ਨ ਦੇ ਵਿੱਚ ਹੈ, ਜਿਹਦੇ ਵਿੱਚ ਕਿ ਵੱਖਰੀਆਂ ਵੱਖਰੀਆਂ ਘਟਨਾਵਾਂ ਦੇ ਉੱਤੇ ਆਧਾਰਿਤ ਨਿਊਜ਼ਪੇਪਰ ਨੇ, ਜਿਵੇਂ ਕਿ ਰਾਸ਼ਟਰਪਤੀ ਦਾ ਇਲੈਕਸ਼ਨ ਹੋਇਆ, ਰਾਸ਼ਟਰਪਤੀ ਦੀ ਕਿਸੇ ਡੈਥ ਹੋਈ, ਜਾਂ ਪ੍ਰਧਾਨ ਮੰਤਰੀ ਨੇ ਸਹੁੰ ਚੱਕੀ, ਜਾਂ ਪ- ਇਲੈਕਸ਼ਨ ਹੋਏ, ਜਾਂ ਕੋਈ ਵੱਡੀ ਦੁਰਘਟਨਾ ਘਟੀ, ਉਹਦੇ ਬਾਰੇ ਮੇਰੀ ਕਲੈਕਸ਼ਨ ਦੇ ਵਿੱਚ ਵੱਖਰੇ ਵੱਖਰੇ ਹੈਗੇ ਕਲੈਕਸ਼ਨ। ਮੇਰੇ ਕੋਲ ਪੈਂਹਠ ਭਾਸ਼ਾ ਦੇ ਅਖਬਾਰ, ਜਿਹੜੇ ਵਿੱਚੋਂ ਪੈਂਤੀ ਭਾਸ਼ਾ ਇੰਡੀਅਨ ਤੇ ਤੀਹ ਭਾਸ਼ਾ ਬਾਹਰਲੇ ਨਿਊਜ਼ਪੇਪਰ ਮੇਰੀ ਕਲੈਕਸ਼ਨ ਦੇ ਵਿੱਚ ਹੈਗੇ। ਮੇਰੀ ਕਲੈਕਸ਼ਨ ਦੇ ਵਿੱਚ ਉੱਨੀ ਸੌ ਤੇਰਾਂ ਸਭ ਤੋਂ ਪੁਰਾਣਾ ਅਖਬਾਰ ਹੈ ਜੀ, ਜੋ ਕਿ ਇੱਕ ਸੌ ਗਿਆਰਾਂ ਸਾਲ ਪੁਰਾਣਾ ਅਖਬਾਰ ਹੈ, ਕੇਸਰੀ ਹਿੰਦ ਉਰਦੂ ਦਾ। ਉਸ ਤੋਂ ਇਲਾਵਾ ਉੱਨੀ ਸੌ ਪੈਂਹਠ ਦਾ ਪੰਜਾਬ ਕੇਸਰੀ, ਜਿਹੜਾ ਕਿ ਪਹਿਲੇ ਦਿਨ ਛਪਿਆ ਸੀ, ਉਸ ਦੀ ਕਾਪੀ, ਉੱਨੀ ਸੌ ਸੰਤਾਲੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਟਾਈਮਜ਼ ਆਫ ਇੰਡੀਆ, ਤੇ ਇੱਕ ਇਹ ਅਖਬਾਰ ਹੈ ਜੀ ਜਿਹੜਾ ਕਿ ਦੈਨਿਕ ਭਾਸਕਰ। ਇਹ ਪਲਾਸਟਿਕ ਦੀ ਬੋਤਲਾਂ ਦੇ ਉਹ ਧਾਗਾ ਤਿਆਰ ਕਰਕੇ, ਪਲਾਸਟਿਕ ਉਹ ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਬੇਕਾਰ ਬੋਤਲਾਂ ਸਿੱਟਦੇ ਆ, ਉਹ ਤੋਂ ਧਾਗਾ ਤਿਆਰ ਕਰਕੇ ਇੰਡੀਆ ਦਾ ਇੱਕੋ ਇੱਕ ਨਿਊਜ਼ਪੇਪਰ ਹੈ ਜਿਹੜਾ ਪਲਾਸਟਿਕ ਦੇ ਧਾਗੇ ਨਾਲ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਉੱਨੀ ਸੌ ਬਾਹਠ ਦਾ ਜੀ ਨਿਊਜ਼ਪੇਪਰ ਹੈ। ਇਹ ਉੱਨੀ ਸੌ ਪਚਵੰਜਾ ਦਾ ਅਖਬਾਰ, ਇਹ ਉੱਨੀ ਸੌ ਛਿਆਹਠ ਦਾ ਜੀ, ਬਾਹਠ ਦਾ, ਉੱਨੀ ਸੌ ਬਾਹਠ ਦਾ ਨਿਊਜ਼ਪੇਪਰ ਹੈ। ਉਸ ਤੋਂ ਇਲਾਵਾ ਵੱਖਰੇ ਵੱਖਰੇ ਸਪੈਸ਼ਲ ਇਵੈਂਟਸ, ਜਿਵੇਂ ਨਵ ਭਾਰਤ ਟਾਈਮ ਪਝੱਤਰ ਸਾਲ ਪੂਰੇ ਹੋਣ ਤੇ ਉਹਨੇ ਇੱਕ ਸਪੈਸ਼ਲ ਐਡੀਸ਼ਨ ਕੱਢਿਆ। ਉਹਦੇ ਸਾਰੇ ਪੁਰਾਣੇ ਜਿੰਨੇ ਵੀ ਉਹ ਮਤਲਬ ਛਪੇ ਨੇ, ਉਹਦੇ ਅਖਬਾਰ ਦੇ ਮੇਨ ਟਾਈਟਲ ਦੇ ਨਾਲ ਇਹ ਫੋਟੋ ਛਾਪ ਕੇ ਇਹਨਾਂ ਨੇ ਸਪੈਸ਼ਲ ਐਡੀਸ਼ਨ ਕੱਢਿਆ। ਇੱਕ ਇਹ ਦੈਨਿਕ ਭਾਸਕਰ, ਇਹ ਜਿਹੜਾ ਕਿ ਕੱਪੜੇ ਦੇ ਇੱਕੋ ਇੱਕ ਵਰਲਡ ਲੈਵਲ ਤੇ ਨਿਊਜ਼ਪੇਪਰ ਹੈ ਜਿਹੜਾ ਕਿ ਕੱਪੜੇ ਦੇ ਉੱਤੇ ਛਪਿਆ ਹੋਇਆ ਹੈ। ਇਹ ਆਪਣਾ ਮਾਈਕਾ, ਜਿਹਨੂੰ ਕਿ ਆਪਾਂ ਭਾਟਾ ਕਹਿ ਦਿੰਦੇ ਹਾਂ, ਮੂੰਹ ਤੇ ਲਾਉਂਦੇ ਚਮਕਮਾ, ਉਹਦੇ ਨਾਲ ਲੁਗਦੀ ਤਿਆਰ ਕਰਕੇ ਉਸ ਤੋਂ ਨਿਊਜ਼ਪੇਪਰ ਤਿਆਰ ਕੀਤਾ ਗਿਆ ਹੈ। ਇਹ ਇੱਕ ਸੌ ਤੀਹ ਪੇਜ ਦਾ ਨਿਊਜ਼ਪੇਪਰ ਹੈ ਜੀ। ਆਮ ਤੌਰ ਤੇ ਪੱਚੀ ਜਾਂ ਤੀਹ ਪੇਜ ਦਾ ਨਿਊਜ਼ਪੇਪਰ ਆਉਂਦਾ, ਲੇਕਿਨ ਅੱਜ ਕੱਲ੍ਹ ਤਾਂ ਦਸ ਜਾਂ ਬਾਰਾਂ ਪੇਜ ਦਾ ਹੀ ਹੈ, ਲੇਕਿਨ ਇਹ ਇੱਕ ਸੌ ਤੀਹ ਪੇਜ ਦਾ ਨਿਊਜ਼ਪੇਪਰ ਹੈ। ਕੀਮਤ ਇਹਦੀ ਉਨੀ ਹੈ, ਪੰਜ ਰੁਪਏ। ਇਹ ਉੱਨੀ ਸੌ ਤਰਤਾਲੀ ਦਾ ਜੀ ਜੈਨ ਧਵਜ, ਇਹ ਉੱਨੀ ਸੌ ਬਾਹਠ ਦਾ ਉੱਤਰ ਬਿਹਾਰ, ਇਹ ਨਵ ਸ਼ਕਤੀ ਉੱਨੀ ਸੌ ਛਿਆਹਠ ਦਾ ਜੀ। ਮੈਨੂੰ ਇਹ ਸ਼ੌਂਕ ਉੱਨੀ ਸੌ ਪਝੱਤਰ ਦੇ ਵਿੱਚ, ਜਦੋਂ ਕਿ ਮੈਂ ਆਪਣੇ ਪਿਤਾ ਜੀ ਦੀ ਦੁਕਾਨ 'ਤੇ ਬਹਿੰਦਾ ਸੀ, ਜਦੋਂ ਕਿ ਮੈਂ ਬਿਲੋਂਗ ਰਾਜਸਥਾਨ ਨੂੰ ਕਰਦਾ, ਮਟੀਲੀ ਮੰਡੀ ਨੂੰ, ਉੱਥੋਂ ਤੋਂ ਮੈਂ ਜਦੋਂ ਦੁਕਾਨ 'ਤੇ ਦੇਖਦਾ ਸੀ ਤਾਂ ਵੱਡੇ ਵੱਡੇ ਅਖਬਾਰ ਅੱਖਰ ਆਉਂਦੇ, ਤਾਂ ਇੱਕ ਬਚਪਨਾ ਸੀ ਤਾਂ ਉਦੋਂ ਇਹ ਦੇਖਦੇ ਸੀ ਵੀ ਏਡੇ ਏਡੇ ਅਖਬਾਰ ਕਿਉਂ ਨਾ ਇਕੱਠੇ ਕੀਤੇ ਜਾਣ। ਉਸ ਤੋਂ ਇੱਦਾਂ ਸ਼ੌਂਕ ਲੱਗਿਆ ਕਿ ਮੈਂ ਥੋੜ੍ਹੇ ਥੋੜ੍ਹੇ ਕਰਕੇ ਰੱਦੀ 'ਚੋਂ ਕੱਢ ਲੈਣੇ ਅਤੇ ਉਹਨੂੰ ਲੁਕੋ ਕੇ ਆਪਦੀ ਅਲਮਾਰੀ ਦੇ ਵਿੱਚ ਰੱਖ ਲੈਣਾ, ਤਾਂ ਜੋ ਕਿ ਘਰ ਦੇ ਇਹ ਨਾ ਕਹਿਣ ਵੀ ਤੂੰ ਪੜ੍ਹਾਈ ਨੂੰ ਛੱਡ ਕੇ ਇਹ ਕੰਮ ਕਰਨ ਲੱਗਿਆ। ਲੇਕਿਨ ਮੈਂ ਪੜ੍ਹਾਈ ਦੇ ਵੱਲ ਵੀ ਆਪਣਾ ਪੂਰਾ ਧਿਆਨ ਦਿੱਤਾ ਅਤੇ ਉਸ ਦੇ ਨਾਲ ਨਾਲ ਅੱਜ ਮੈਂ ਇਸ ਲੈਵਲ 'ਤੇ ਪਹੁੰਚ ਗਿਆ ਕਿ ਮੇਰੇ ਕੋਲ ਪੈਂਹਠ ਭਾਸ਼ਾਵਾਂ ਦੇ ਵੱਖਰੇ ਵੱਖਰੇ ਸ਼ੌਂਕ ਅਖਬਾਰ ਨੇ। ਇਹ ਮੈਨੂੰ ਇੱਕ ਅਜੀਬ ਅਵੱਲਾ ਜਿਹਾ ਸ਼ੌਂਕ ਹੈ, ਜਿਹਨੂੰ ਕਿ ਲੋਕ ਕਹਿ ਦਿੰਦੇ ਹੈ ਕਿ ਇਹ ਤਾਂ ਕਬਾੜ ਦਾ ਕੰਮ ਹੈ, ਲੇਕਿਨ ਮੇਰੇ ਸ਼ੌਂਕ ਅਵੱਲਾ ਹੀ ਹੈ। ਇਸ ਨੂੰ ਮੈਂ ਆਪਣੀ ਜਿੰਦ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦਾ ਹਾਂ। ਇਹ ਜਿਹੜੇ ਨਿਊਜ਼ਪੇਪਰ ਦਾ ਸ਼ੌਂਕ ਹੈ ਜੀ, ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਿਰਫ ਦਸ ਕੁ ਲੋਕ ਨੇ, ਜਿਨ੍ਹਾਂ ਵਿੱਚੋਂ ਇੱਕ ਮੈਂ ਹਾਂ। ਬਾਕੀ ਜਿਹੜੇ ਹੈ, ਮੈਂ ਜਿਹੜੇ ਨਿਊਜ਼ਪੇਪਰ ਕਲੈਕਸ਼ਨ ਕਰਦਾ, ਕੁਛ ਤਾਂ ਲੋਕਲ ਨਿਊਜ਼ਪੇਪਰ ਆਪਣੇ ਮਾਰਕੀਟ 'ਚੋਂ ਮਿਲਦੇ ਨੇ, ਕੁਛ ਯਾਰ ਦੋਸਤ ਦੂਜੇ ਸਟੇਟਾਂ 'ਚੋਂ, ਦੂਜੇ ਕੰਟਰੀ 'ਚ ਨੇ, ਉਹਨਾਂ ਨੂੰ ਮੈਂ ਐਕਸਚੇਂਜ ਦੇ ਥਰੂ ਜਾਂ ਮੁੱਲ ਮੰਗਾ ਕੇ ਵੀ ਕਲੈਕਸ਼ਨ ਕੀਤੀ ਹੈ। ਇਹਦੇ ਨਾਲ ਕੀ ਹੈ ਕਿ ਜਿਹੜਾ ਆਪਣਾ ਸ਼ੌਂਕ ਹੈ ਇਹ ਅਵੱਲਾ ਹੀ ਰਹੇਗਾ, ਕਿਉਂਕਿ ਜਿਹੜੇ ਦੂਜੇ ਬੰਦੇ, ਜਿਵੇਂ ਮਹਾਰਾਸ਼ਟਰ 'ਚ ਮੰਨ ਲਓ ਮਰਾਠੀ ਚੱਲਦੀ ਹੈ, ਤਾਂ ਉੱਥੋਂ ਆਪਾਂ ਪੰਜਾਬੀ ਦੇ ਅਖਬਾਰ ਭੇਜ ਕੇ ਉਹਨਾਂ ਮਰਾਠੀ ਦੇ ਅਖਬਾਰ ਮੰਗਵਾ ਲੈਂਦੇ ਹਾਂ, ਜਿਹਦੇ ਨਾਲ ਕਿ ਉਹਨਾਂ ਦੇ ਪੰਜਾਬੀ ਦੇ ਅਖਬਾਰ ਵੱਧ ਜਾਂਦੇ ਆ ਅਤੇ ਮੇਰੇ ਮਰਾਠੀ ਦੇ। ਇੱਦਾਂ ਹੀ ਕਰਦੇ ਕਰਾਉਂਦੇ ਅੱਜ ਮੇਰੇ ਕੋਲ ਵੀਹ ਹਜ਼ਾਰ ਦੇ ਕਰੀਬ ਨਿਊਜ਼ਪੇਪਰ ਕਲੈਕਸ਼ਨ ਹੋ ਗਈ, ਜਿਹਦੇ 'ਚ ਪੈਂਹਠ ਭਾਸ਼ਾਵਾਂ ਦੇ ਪੈਂਤੀ ਸੌ ਪਲੱਸ ਟਾਈਟਲ ਨੇ। ਇਸ ਨੂੰ ਮੈਂ ਇੱਕ ਇਹ ਵੀ ਕਹਿਣਾ ਵੀ ਜਿਹੜਾ ਨਿਊਜ਼ਪੇਪਰ ਹੈ, ਜਿਹੜਾ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਉਹ ਨਿਊਜ਼ ਸਿਰਫ ਆਪਾਂ ਉਸ ਟਾਈਮ ਦੇਖਦੇ, ਉਹ ਤੋਂ ਬਾਅਦ ਭੁੱਲ ਜਾਂਦੇ ਹਾਂ। ਲੇਕਿਨ ਨਿਊਜ਼ਪੇਪਰ ਨੂੰ ਤੁਸੀਂ ਜਦੋਂ ਵੀ ਮਰਜ਼ੀ ਕੱਢ ਕੇ ਦੇਖੋ ਤਾਂ ਤੁਹਾਡੇ ਸਾਹਮਣੇ ਉਹੀ ਪਿਕਚਰ ਫਿਰ ਫਿਰ ਦੁਬਾਰੇ ਆ ਜਾਂਦੀ ਹੈ। ਇਸ ਨੂੰ ਕੋਰਟਾਂ ਦੇ ਵਿੱਚ ਵੀ ਸਬੂਤ ਦੇ ਤੌਰ 'ਤੇ ਸ ਮੰਨਿਆ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਮੈਂ ਇਹ ਕਹਿਣਾ ਵੀ ਹਰ ਆਦਮੀ ਦੇ ਵਿੱਚ ਕੋਈ ਨਾ ਕੋਈ ਸ਼ੌਂਕ ਜ਼ਰੂਰ ਹੋਣਾ ਚਾਹੀਦਾ। ਨਵੀਂ ਪੀੜ੍ਹੀ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਹਰ ਚੀਜ਼ ਕੋਈ ਨਾ ਕੋਈ ਜ਼ਰੂਰ ਸ਼ੌਂਕ ਰੱਖੋ, ਤਾਂ ਜੋ ਤੁਹਾਨੂੰ ਕਿਸੇ ਗਲਤ ਰਸਤੇ ਪ ਨਾ ਪਾਓ ਅਤੇ ਆਪਣੇ ਸ਼ੌਂਕ ਨੂੰ ਕਾਇਮ ਰੱਖਦੇ ਹੋਏ ਆਪਣਾ ਟਾਈਮ ਬਹੁਤ ਵਧੀਆ ਪਾਸ ਕਰ ਸਕਦੇ ਹੋ। ਮੈਨੂੰ ਅੱਜ ਇਹ ਹੈ ਕਿ ਮੈਂ ਸਤਾਹਠ ਸਾਲ ਦੀ ਉਮਰ ਦੇ ਬਾਵਜੂਦ ਵੀ ਆਪਣੇ ਆਪ ਨੂੰ, ਜਦੋਂ ਮੈਂ ਅਖਬਾਰਾਂ ਵਾਲੇ ਆਪਣੇ ਰੂਮ ਦੇ ਵਿੱਚ ਪਹੁੰਚਦਾ ਤਾਂ ਆਪਣੇ ਆਪ ਨੂੰ ਇੱਕ ਜਵਾਨ ਮਹਿਸੂਸ ਕਰਦਾ ਅਤੇ ਮੈਨੂੰ ਆਪਣੇ ਕੁਲੈਕਸ਼ਨ 'ਤੇ ਬਹੁਤ ਮਾਣ। ਇਸ ਤੋਂ ਇਲਾਵਾ ਮੈਂ ਜਦੋਂ ਕੁਲੈਕਸ਼ਨ ਕਰਦਾ ਨਿਊਜ਼ਪੇਪਰ ਦੀ, ਤਾਂ ਇੱਕ ਹਰ ਚੀਜ਼ ਦਾ ਇੱਕ ਬ੍ਰੇਕ ਇਵਨ ਪੁਆਇੰਟ ਆਉਂਦਾ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਚੀਜ਼ ਮਿਲਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਰੇਅਰ ਹੋ ਜਾਂਦੀ ਹੈ, ਤਾਂ ਇੰਨੇ ਮੁੱਲ ਦੀ ਆਪਾਂ ਚੀਜ਼ ਲੈਣਾ ਮਹਿਸੂਸ ਕਰਦੇ ਹਾਂ ਕਿ ਬੜੀ ਮੁ ਦਿੱਕਤ ਆਉਂਦੀ ਹੈ ਕਬੀਲਦਾਰੀ ਦੇ ਵਿੱਚ। ਤਾਂ ਉਸ ਦੇ ਨਾਲ ਨਾਲ ਮੈਂ ਇੱਕ ਨਵਾਂ ਸ਼ੌਂਕ ਸ਼ੁਰੂ ਕੀਤਾ ਹੈ ਕਿ ਜਿਹੜੇ ਆਪਣੇ ਵਾਟਰ ਬੋਟਲ ਲੇਬਲ ਹੁੰਦੇ ਆ, ਪਾਣੀ ਪੀਣ ਵਾਲੀ ਬੋਤਲ, ਸਿਰਫ ਆਪਾਂ ਪੰਜ ਚਾਰ ਲੇਬਲ ਦੇਖਦੇ ਹਾਂ ਮਾਰਕੀਟ ਦੇ ਵਿੱਚ, ਲੇਕਿਨ ਮੈਂ ਉਹਨੂੰ ਵੀ ਸ਼ੁਰੂ ਕੀਤਾ, ਜਿਹੜਾ ਕਿ ਮੇਰੇ ਕੋਲ ਅੱਜ ਇੱਕ ਹਜ਼ਾਰ ਪਲੱਸ ਵੱਖਰੇ ਵੱਖਰੇ ਟਾਈਟਲ ਦੇ ਕੁਲੈਕਸ਼ਨ ਹੈਗੀ। ਜਿਵੇਂ ਆਹ ਦੇਖੋ, ਹਾਂਜੀ, ਉਸ ਤੋਂ ਬਾਅਦ ਜਿਵੇਂ ਬਿਸਲੇਰੀ ਦਾ ਆਪਾਂ ਕਹਿੰਦੇ ਆ, ਤਾਂ ਬਿਸਲੇਰੀ ਦਾ ਇੱਕ ਫਿਲਮ ਐਡੀਸ਼ਨ ਦੇ ਉੱਤੇ ਸਪੈਸ਼ਲ ਕਲੈਕਸ਼ਨ ਸ਼ੁਰੂ ਹੋਈ ਹੈ। ਜਿਵੇਂ ਜੱਟ ਐਂਡ ਜੂਲੀਅਟ ਦੇ ਵਿੱਚ ਆਪਣੀ ਪੰਜਾਬੀ ਫਿਲਮ ਬਣੀ, ਤਾਂ ਉਹਦੀ ਪ੍ਰਮੋਸ਼ਨ ਲਈ ਇੱਕ ਲੇਬਲ ਸ਼ੁਰੂ ਕੀਤਾ। ਲੇਕਿਨ ਇਹ edition special edition, limited edition ਹੁੰਦਾ, ਜਿਹਦੇ ਕਾਰਨ ਕਿ ਹਰੇਕ ਬੰਦੇ ਨੂੰ ਇਹ ਮਿਲਦਾ ਨਹੀਂ, ਲੇਕਿਨ ਸਪੈਸ਼ਲ ਆਪ ਨੂੰ ਭਾਲਣਾ ਪੈਂਦਾ। ਉਸ ਤੋਂ ਇਲਾਵਾ ਦੇਖੋ, ਇਹ ਹਿੰਦੀ ਫਿਲਮਾਂ ਦੇ ਟਾਈਗਰ ਦੀ, ਸਲਮਾਨ ਖਾਨ ਦੀ ਫਿਲਮ, ਉਹਦੇ ਕਲੈਕਸ਼ਨ ਹੈ। ਇਹ ਬਿਸਲੇਰੀ ਦੇ ਵੱਖਰੇ ਵੱਖਰੇ ਡਿਜ਼ਾਈਨ, ਇਹ ਕਿਨਲੇ ਦਾ, ਇਹ ਐਮ ਐਸ ਧੋਨੀ ਦੀ ਫੋਟੋ ਦੇ ਨਾਲ ਛਪਿਆ ਹੋਇਆ। ਇਹ ਕਿੰਗਫਿਸ਼ਰ ਅੱਠ ਪੀ ਐਮ, ਜਿਹੜੇ ਕਿ ਆਮ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਹੈ, ਉਸ ਦੇ ਵੀ ਡਰਿੰਕਿੰਗ ਵਾਟਰ ਬੋਟਲ ਆਉਂਦੀ ਹੈ। ਇਹ ਪੰਦਰਾਂ ਅਗਸਤ ਦੇ ਉੱਤੇ ਰਿਲਾਇੰਸ ਨੇ ਇੱਕ ਸਪੈਸ਼ਲ ਆਪਣੀ ਬੋਟਲ, ਪਾਣੀ ਵਾਲੀ ਬੋਟਲ ਕੱਢੀ ਤੇ ਉਹਦੇ ਉੱਤੇ ਲੇਬਲ ਪੰਦਰਾਂ ਅਗਸਤ ਦੇ ਇੰਡੀਪੈਂਡੈਂਟ ਡੇ ਦਾ ਬਣਾਇਆ। ਉਸ ਤੋਂ ਇਲਾਵਾ ਇਹ ਵੱਖਰੇ ਵੱਖਰੇ ਏ ਬੀ ਸੀ ਦੇ A to Z ਮੇਰੇ ਕੋਲ ਕਲੈਕਸ਼ਨ ਹੈਗੀ। ਇਹ ਰੇਲਵੇ ਦੇ ਰੇਲ ਨੀਰ ਦੇ ਨਾਲ ਨਾਲ ਆਉਂਦਾ, ਤਾਂ ਉਹ ਵੀ ਵੱਖਰੇ ਵੱਖਰੇ ਡਿਜ਼ਾਈਨ ਨਾਲ ਆਪਣੀਆਂ ਬੋਤਲਾਂ ਲੋਕਾਂ ਦੇ ਵਿੱਚ ਪ੍ਰਮੋਸ਼ਨ ਲਈ ਇਸ਼ੂ ਕਰਦੇ ਹਨ। ਇਹ ਜਿਹੜੀ ਮੇਰੀ ਕਲੈਕਸ਼ਨ ਹੈ, ਮੈਂ ਪਿਛਲੇ ਇੱਕ ਸਾਲ ਤੋਂ ਸ਼ੁਰੂ ਕੀਤਾ ਹੈ। ਇਸ ਟਾਈਮ ਮੇਰੇ ਕੋਲ ਇਹਦੇ ਵਿੱਚ ਇੱਕ ਹਜ਼ਾਰ ਤੋਂ ਪਲੱਸ ਵੱਖਰੇ ਵੱਖਰੇ ਡਿਜ਼ਾਈਨ ਹੈਗੇ। ਇਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਬਹੁਤ ਮੈਨੂੰ ਮੇਰੇ ਹਿਸਾਬ ਨਾਲ ਕਲੈਕਟਰ ਬਹੁਤ ਘੱਟ ਨੇ, ਕਿਉਂਕਿ ਮੇਰੇ ਕੋਲ ਕਿਸੇ ਨਾਲ ਤਾਲਮੇਲ ਨਹੀਂ ਹੋਇਆ, ਨਾ ਹੀ।